ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦੋਸਤੋ, ਮੈਂ ਤੁਹਾਡਾ ਆਪਣਾ ਕੁਲਵੀਰ ਸਾਧੜਾ, ਨਵਾਂ ਸ਼ਹਿਰ। ਦੋਸਤੋ, ਭੱਜ ਦੌੜ ਵਾਲੀ ਜ਼ਿੰਦਗੀ ਦੇ ਵਿੱਚ ਹਰ ਕੋਈ ਬੰਦਾ ਬਿਮਾਰ ਆ, ਹਰ ਕਿਸੇ ਨੂੰ ਪਰੇਸ਼ਾਨੀ ਆ, ਪਰ ਮੈਂ ਤੁਹਾਨੂੰ ਅੱਜ ਐਸੇ ਦੁਰਲੱਭ ਫਲ ਦੇ ਬਾਰੇ ਦੱਸਾਂਗਾ। ਮੈਨੂੰ ਲੱਗਦਾ ਪਈ ਜਿਹੜਾ ਇਹ ਬਹੁਤ ਹੀ ਖਾਸ ਫਲ ਆ, ਪਰ ਇਹ ਸਾਨੂੰ ਆਮ ਮਿਲ ਜਾਂਦਾ, ਆਮ ਦੁਕਾਨਾਂ ਤੇ ਨਹੀਂ ਮਿਲਦਾ ਇਹ ਖਾਸ ਫਲ। ਪਰ ਸਾਨੂੰ ਪਿੰਡਾਂ ਸ਼ਹਿਰਾਂ ਦੇ ਵਿੱਚ, ਘਰਾਂ ਦੇ ਵਿੱਚ ਆਮ ਲੱਗਾ ਮਿਲ ਜਾਵੇਗਾ। ਪਰ ਸਾਨੂੰ ਫਲ ਦੀ ਚੋਣ ਕਿਵੇਂ ਕਰਨੀ ਆ, ਸਾਨੂੰ ਫਲ ਦੇ ਫਾਇਦੇ ਇਹਨਾਂ ਬਾਰੇ ਪਤਾ ਹੀ ਨਹੀਂ ਆ। ਜੇਕਰ ਸਾਨੂੰ ਪਤਾ ਹੋਵੇਗਾ ਅਸੀਂ ਤਾਂ ਇਹਦੀ ਖੋਜ ਕਰਾਂਗੇ ਦੋਸਤੋ। ਜੇਕਰ ਸਾਨੂੰ ਪਤਾ ਹੋਵੇਗਾ ਕਿ ਅਸੀਂ ਆਪਣੇ ਸਰੀਰ ਦੇ ਮੁਤਾਬਕ ਸਾਨੂੰ ਕਿਹੜੇ ਵਿਟਾਮਿਨ ਦੀ ਲੋੜ ਆ, ਕਿਹੜੀ ਇਮਿਊਨਿਟੀ ਦੀ ਲੋੜ ਆ ਤੇ ਕਿਹੜੇ ਸਾਨੂੰ ਤੱਤ ਦੀ ਲੋੜ ਆ, ਤੇ ਜਿਹਦੇ ਨਾਲ ਸਾਡੇ ਸਰੀਰ ਨੂੰ ਤੰਦਰੁਸਤ ਰੱਖੇ ਔਰ ਤੰਦਰੁਸਤ ਰੱਖਣ ਦਾ ਸਾਨੂੰ ਫਾਇਦਾ ਮਿਲੇ। ਸੋ ਦੋਸਤੋ, ਤੁਸੀਂ ਦੇਖਿਆ ਹੋਣਾ ਕਿ ਫਲਾਂ ਦੇ ਵਿੱਚੋਂ ਫਲ ਹੈਗਾ ਜੀ ਲਗਾਟ ਦਾ। ਇਸ ਫਲ ਦੇ ਫਾਇਦੇ ਸੁਣ ਲਓ ਪਹਿਲਾਂ ਤਾਂ। ਜਿਹੜੇ ਭਰਾਵਾਂ ਨੂੰ ਜਾਂ ਜਿਹੜੀਆਂ ਭੈਣਾਂ ਦੇ ਮੂੰਹ ਸੁੱਜ ਜਾਂਦੇ ਆ ਕਿਉਂਕਿ ਉਹਨਾਂ ਨੂੰ ਹਿਰਦੇ ਰੋਗ, ਦਿਲ ਦੇ ਰੋਗ, ਕੋਲੇਸਟ੍ਰੋਲ ਇੱਦਾਂ ਦੀ ਪ੍ਰੋਬਲਮ ਆ, ਮੋਟਾਪਾ ਹੁੰਦਾ, ਸੋ ਉਹਨਾਂ ਨੂੰ ਖਾਸ ਕਰਕੇ ਬਾਈ ਆਉਣ ਵਾਲੇ ਪੰਦਰਾਂ ਤੋਂ ਵੀਹ ਦਿਨ, ਮਹੀਨਾ ਜਿਹੜਾ ਇਹ ਫਲ ਤੁਹਾਨੂੰ ਬਾਜ਼ਾਰ ਦੇ ਵਿੱਚ ਜਾਂ ਤੁਹਾਨੂੰ ਕਿਤੇ ਵੀ ਮਿਲਦਾ, ਇਸ ਨੂੰ ਜ਼ਰੂਰ ਖਾਇਓ, ਆਪਣੀ ਡਾਈਟ ਦੇ ਵਿੱਚ ਐਡ ਕਰ ਲਿਓ। ਵਜ਼ਨ ਘਟਾਉਣੇ ਦੇ ਲਈ, ਕੋਲੇਸਟ੍ਰੋਲ ਆਪਣਾ ਕੰਟਰੋਲ ਦੇ ਵਿੱਚ ਕਰਨ ਦੇ ਲਈ, ਤੁਹਾਡੇ ਮੂੰਹ ਦਾ ਸੋਜਾ, ਸਰੀਰ ਦਾ ਸੋਜਾ, ਅੱਖਾਂ ਲਈ, ਉਹਨਾਂ ਦੋਸਤਾਂ ਨੂੰ ਜਿਨ੍ਹਾਂ ਨੂੰ ਇਹਨਾਂ ਦੇ ਨਾਲ ਸੰਬੰਧੀ ਪ੍ਰੋਬਲਮ ਆ, ਤੇ ਆਹ ਦੇਖ ਲਓ, ਇਸ ਫਲ ਨੂੰ ਪਹਿਚਾਣ ਲਓ ਦੋਸਤੋ। ਇਸ ਫਲ ਨੂੰ ਖਾਣਾ ਆ, ਰੱਜ ਰੱਜ ਕੇ ਖਾਣਾ ਆ, ਤੇ ਖਾਣੇ ਨੂੰ ਦੋਸਤੋ ਇਹ ਖੱਟਾ ਮਿੱਠਾ ਆ, ਤੇ ਇਸ ਖੱਟੇ ਮਿੱਠੇ ਫਲ ਦੇ ਵਿੱਚ ਕੈਲਸ਼ੀਅਮ, ਜ਼ਿੰਕ, ਫਾਸਫੋਰਸ, ਜਿਹਨੂੰ ਹੋਰ ਕਾਪਰ ਕਹਿ ਸਕਦੇ ਆ, ਜਿਹੜਾ ਸਾਡੇ ਸਰੀਰ ਦੇ ਲਈ ਬਹੁਤ ਹੀ ਲਾਹੇਵੰਦ ਆ, ਤੁਹਾਡੀ ਪਾਚਨ ਸ਼ਕਤੀ ਨੂੰ ਵਧਾਉਂਦਾ ਆ, ਤੁਹਾਡੀ ਇਮਿਊਨਿਟੀ ਨੂੰ ਵਧਾਉਂਦਾ ਆ। ਸੋ ਦੋਸਤੋ, ਇਸ ਲਗਾਠ ਦੀ ਚੋਣ ਕਿਉਂ? ਕਿਉਂਕਿ ਇਹ ਮੂਲ ਰੂਪ ਦੇ ਨਾਲ ਜਿਹੜਾ ਕੀ ਆ ਚੀਨੀ ਫਲ ਆ। ਚੀਨੀ ਮਤਲਬ ਚਾਈਨਾ ਤੋਂ ਆਇਆ ਹੋਇਆ, ਉਸ ਤੋਂ ਬਾਅਦ ਇਹ ਸਪੇਨ ਦੇ ਵਿੱਚ ਖੇਤੀ ਹੁੰਦੀ ਆ ਤੇ ਇੱਦਾਂ ਘੁੰਮਦਾ ਘੁਮਾਉਂਦਾ ਇਹ ਸਾਡੇ ਇੰਡੀਆ ਦੇ ਵਿੱਚ ਆ ਕੇ ਪੈਰ ਪਸਾਰਦਾ ਆ। ਪਰ ਸਾਡੇ ਲੋਕ ਇਹਨੂੰ ਪਛਾਣਨ ਤੋਂ ਹਜੇ ਵੀ ਘੱਟ ਜਿਹੜੀ ਕੀ ਆ ਉਹ ਇਹਨੂੰ ਆਪਣੀ ਉਨੀ ਅਹਿਮੀਅਤ ਨਹੀਂ ਦਿੰਦੇ ਜਿੰਨੇ ਇਹਦੇ ਫਾਇਦੇ ਆ। ਦੋਸਤੋ, ਇਹ ਹੈਗਾ ਲਗਾਟ ਭਾਈ ਪੀਲੇ ਰੰਗ ਦਾ, ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਇਹ ਮਾਰਚ ਦੇ ਮਾਰਚ ਦੇ ਅਖੀਰ ਦੇ ਵਿੱਚ ਇਹ ਆ ਜਾਂਦਾ ਆ ਖਾਣੇ ਦੇ ਲਈ। ਪਰ ਦੂਜੀ ਗੱਲ, ਸਭ ਤੋਂ ਵੱਡੀ ਗੱਲ ਦੱਸਦਾ ਦੋਸਤੋ, ਇਸ ਆਮ ਫਲ ਨੂੰ ਤੁਸੀਂ ਆਮ ਦੁਕਾਨਾਂ ਤੋਂ ਨਹੀਂ ਲੈ ਸਕਦੇ, ਤੇ ਸ਼ਹਿਰ ਦੇ ਵਿੱਚ ਚਾਹੇ ਘੁੰਮ ਕੇ ਦੇਖ ਲਿਓ, ਤੇ ਜੇਕਰ ਹਜ਼ਾਰ ਦੁਕਾਨਾਂ ਉੱਥੇ ਇੱਕ ਅੱਧੀ ਦੁਕਾਨ ਤੇ ਹੀ ਤੁਹਾਨੂੰ ਮਿਲੇਗਾ, ਕਿਉਂਕਿ ਉਹਨੂੰ ਉਹੀ ਬੰਦਾ ਖਰੀਦੇਗਾ ਜਿਹਨੂੰ ਇਸ ਫਲ ਦੀ ਖਾਸੀਅਤ ਦਾ ਪਤਾ ਹੈ ਤੇ ਜਿਹੜੇ ਫਲ ਦੀ ਚੋਣ ਕਰਕੇ ਜਾਂਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਸਾਡੇ ਸਰੀਰ ਦੇ ਵਿੱਚ ਜੇਕਰ ਕੋਲੇਸਟ੍ਰੋਲ ਵੱਧ ਰਿਹਾ ਤੇ ਸਾਨੂੰ ਸੂਜਨ ਆ, ਤੇ ਅਸੀਂ ਡਾਕਟਰ ਦੀ ਗੋਲੀ ਖਾਣੀ ਆ ਜਾਂ ਅਸੀਂ ਫਲ ਖਾਣਾ ਆ। ਫਲ ਇਹ ਤੁਸੀਂ ਡਾਈਟ ਦੇ ਵਿੱਚ ਜੇਕਰ ਆਪਣੇ ਦੋਸਤੋ ਇਹਨੂੰ ਐਡ ਕਰੋਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਚੰਗੀ ਜਿਹੜੀ ਕਿ ਇਮਿਊਨਿਟੀ, ਚੰਗੀ ਸਿਹਤ ਇਸ ਲਈ ਤੁਹਾਨੂੰ ਮਿਲੇਗੀ। ਸਾਨੂੰ ਕਿਉਂਕਿ ਫਲ ਦੀ ਚੋਣ ਕਰਨਾ ਨਹੀਂ ਆਉਂਦਾ ਬਾਜੀ ਵੇਲੇ ਅਸੀਂ, ਤੇ ਫਲ ਦੀ ਚੋਣ ਕਰਨ ਦੇ ਲਈ ਤੁਸੀਂ ਦੋਸਤੋ ਇਹਨੂੰ ਗੂਗਲ ਕਰ ਸਕਦੇ ਆ, ਤੇ ਗੂਗਲ ਕਰਕੇ ਉੱਥੇ ਦੇਖ ਸਕਦੇ ਆ ਕਿ ਇਹਦੇ ਕਿੰਨੇ ਫਾਇਦੇ ਆ ਸਾਡੇ ਸਰੀਰ ਦੇ ਲਈ, ਤਾਂ ਜੋ ਸਾਨੂੰ ਉਹਨਾਂ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਤੋਂ ਵੀ ਬਚਾਉਂਦਾ ਆ ਇਹ ਦੋਸਤੋ। ਇੰਨੀ ਇਹਦੇ ਵਿੱਚ ਤਾਕਤ ਆ, ਇੰਨੀ ਇਸ ਫਲ ਦੇ ਵਿੱਚ ਇਮਿਊਨਿਟੀ ਆ। ਤੇ ਇਸ ਫਲ ਨੂੰ ਆਪਣੇ ਘਰ ਦੋਸਤੋ ਜ਼ਰੂਰ ਲਾਇਓ, ਥੋੜ੍ਹੇ ਜਿਹਾ ਬਗੀਚੀ ਦੇ ਵਿੱਚ ਥਾਂ ਛੱਡ ਕੇ। ਤੇ ਇਹ ਫਲ ਜਿਹੜਾ ਕਿ ਤੁਹਾਨੂੰ ਦੂਜੇ ਸਾਲ ਦੇ ਵਿੱਚ ਹੀ ਤਕਰੀਬਨ fruit ਦੇਣ ਲੱਗ ਪੈਂਦਾ, ਤੇ ਪਹਿਲੇ ਸਾਲ ਥੋੜ੍ਹਾ ਘੱਟ fruit ਦਿੰਦਾ, ਉਸ ਤੋਂ ਬਾਅਦ ਤੁਹਾਨੂੰ ਨਿਰੰਤਰ ਬੇਹੱਦ fruit ਦਿੰਦਾ ਰਹੇਗਾ ਸਾਲ ਬਾਅਦ। ਤੇ ਤੁਹਾਨੂੰ ਮੈਨੂੰ ਲੱਗਦਾ ਵੀ ਬਾਹਰੋਂ ਬਾਜ਼ਾਰ 'ਚੋਂ fruit ਖਰੀਦਣ ਦੀ ਜ਼ਰੂਰਤ ਨਹੀਂ ਪਵੇਗੀ। ਸੋ ਜਿਹਨੇ ਸਵਾਦ ਇਹਦਾ ਦੇਖਿਆ ਦੋਸਤੋ, ਸੋ ਉਹਨੂੰ ਹੀ ਪਤਾ ਇਹਦੀ ਖਾਸੀਅਤ ਦਾ ਵੀ ਇਹਦੇ ਵਿੱਚ ਕਿਹੜੇ ਖਾਸ ਗੁਣ ਆ। ਸੋ ਜਿਹੜੇ ਅਸੀਂ ਦੇਖ ਕੇ ਜੇਕਰ ਆਪਾਂ ਕਿਸੇ ਦੀ ਸ਼ਕਲ ਸੂਰਤ ਦੇਖ ਕੇ ਕਹਿ ਦਈਏ ਵੀ ਇਹ ਬੇਗੁਣ ਆ, ਆਪਾਂ ਇਹ ਸੋਚਣਾ ਗਲਤ ਹੋਵੇਗਾ ਦੋਸਤੋ। ਸੋ ਤੁਸੀਂ ਇਸ ਵਾਰ ਆਪਣੇ ਜਿਹੜਾ ਕੀ ਹੈ ਡਾਈਟ ਦੇ ਵਿੱਚ ਲਗਾਠ ਜ਼ਰੂਰ ਐਡ ਕਰਿਓ, ਤਾਂ ਜੋ ਤੁਹਾਨੂੰ ਇਹ ਸਾਰੇ ਫਾਇਦੇ ਮਿਲ ਸਕਣ। ਮੋਟਾਪਾ ਤੇ ਤੁਹਾਨੂੰ ਕੈਸਟਰੋਲ, ਤੁਹਾਨੂੰ ਹਿਰਦੇ ਰੋਗ, ਤੁਹਾਨੂੰ ਕੈਂਸਰ ਤੋਂ ਬਚਾਉਂਦਾ, ਤੁਹਾਡੇ ਪਾਚਨ ਸ਼ਕਤੀ ਜਿਹੜੀ ਕੀ ਹੈ ਉਹਨੂੰ ਮਜ਼ਬੂਤ ਬਣਾਉਂਦਾ ਹੈ, ਤੁਹਾਡੇ ਸਰੀਰ ਦੇ ਵਿੱਚ ਹੋਰ ਜਿਹੜੇ ਖੂਨ ਦੀਆਂ ਸਫਾਈਆਂ ਕਹਿ ਲਓ ਵੀ ਹੋਰ ਇੱਦਾਂ ਦੇ ਕਿੰਨੇ ਹੀ ਇਹਦੇ ਵਿੱਚ ਗੁਣ ਵਾ ਜਿਹੜੇ ਕਿ ਮੈਂ ਤੁਹਾਨੂੰ ਇੱਥੇ ਕਿੰਨੇ ਕੁ ਗਿਣਾਵਾਂ। ਅੱਖਾਂ ਦੀ, ਨੱਕ ਦੇ ਆ, ਸਕਿਨ ਆ ਤੁਹਾਡੀ ਦੋਸਤੋ, ਇਸ fruit ਦੇ ਵਿੱਚ ਇੰਨੀ ਤਾਕਤ ਆ ਇਸ fruit ਦੇ ਵਿੱਚ। ਸੋ ਇਸ ਕਰਕੇ ਭਰਾਵੋ ਤੇ ਤੁਸੀਂ ਆਪਣੇ ਜਿਹੜਾ ਕੀ ਆ ਇਹਨੂੰ ਨਾ ਵਿਹੜੇ ਦੇ ਵਿੱਚ ਲਾਓ, ਇਹ ਛੋਟੇ ਛੋਟੇ fruit ਆ ਤੇ ਬਹੁਤ ਖਾਸ ਚੀਜ਼ ਆ ਦੋਸਤੋ। ਇਹਨਾਂ ਖਾਸ ਚੀਜ਼ ਨੂੰ, ਆਮ ਚੀਜ਼ ਨੂੰ ਖਾਸ ਸਮਝੀ ਜਾ ਰਹੇ ਹੋ ਅਸੀਂ, ਪਰ ਇਹ ਦੋਸਤੋ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਲਾ ਲਓਗੇ ਨਾ ਇੱਕ ਅੱਧਾ ਬੂਟਾ, ਤੇ ਤੁਹਾਡੇ ਮੈਨੂੰ ਲੱਗਦਾ ਵੀ ਸਾਰੇ ਨਿਆਣੇ ਆ ਜਿਹੜੇ ਮਹੀਨਾ ਭਰ ਰੱਜ ਰੱਜ ਕੇ ਖਾਣਗੇ। ਪਰ ਇਹ ਥੋੜ੍ਹੇ ਟਾਈਮ ਦੇ ਲਈ ਆਪਾਂ ਇਹਨੂੰ ਸਟੋਰ ਨਹੀਂ ਕਰ ਸਕਦੇ, ਕਿਉਂਕਿ ਇਹ ਘੱਟ ਸਮੇਂ ਦੇ ਲਈ ਛੇਤੀ ਪੱਕ ਜਾਂਦਾ। ਗਰਮੀ ਦੇ ਵਿੱਚ ਇਹਨੂੰ ਥੋੜ੍ਹੇ ਦਿਨਾਂ ਦੇ ਵਿੱਚ ਹੀ ਖਾਇਆ ਜਾਂਦਾ। ਸੋ ਉਹਨਾਂ ਥੋੜ੍ਹੇ ਦਿਨਾਂ ਦੇ ਵਿੱਚ ਖਾਧੇ ਹੋਏ fruit ਦਾ ਫਾਇਦਾ ਤੁਹਾਨੂੰ ਲੰਮੇ ਸਮੇਂ ਤੱਕ ਮਿਲੇਗਾ। ਸੋ ਇਸ ਕਰਕੇ ਦੋਸਤੋ ਇਸ ਵਾਰ ਲਗਾਠ ਜ਼ਰੂਰ ਖਾਣਾ ਆ ਤੇ ਇਸ ਹਿਸਟਰੀ ਨੂੰ ਵੀ ਚੇਤੇ ਰੱਖਣਾ ਵੀ ਅਸੀਂ ਕਿਉਂ ਖਾਣਾ ਆ। ਸੋ ਦੋਸਤੋ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਸ਼ੇਅਰ ਕਰਨਾ, ਸਾਡੇ ਚੈਨਲ ਤੇ ਨਵੇਂ ਆਏ ਤਾਂ ਸਬਸਕ੍ਰਾਈਬ ਕਰਨਾ, ਫੇਸਬੁੱਕ ਤੇ ਦੇਖ ਰਹੇ ਆ ਤਾਂ ਫੋਲੋ ਕਰਨਾ। ਧੰਨਵਾਦ ਆ। ਕਮੈਂਟਾਂ ਦੇ ਵਿੱਚ ਆਪਣਾ ਹੀ ਸਾਨੂੰ ਸਲਾਹ ਮਸ਼ਵਰਾ ਜ਼ਰੂਰ ਦਿਓ। ਸਤਿ ਸ਼੍ਰੀ ਅਕਾਲ ਦੋਸਤੋ, ਮਿਲਦੇ ਹਾਂ ਜੀ।